ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਤਮਿਲਨਾਡੂ ਦੇ ਵਿੱਚ ਲਗਾਤਾਰ ਤਮਿਲਨਾਡੂ ਸਰਕਾਰ ਔਰ ਕੇਂਦਰ ਸਰਕਾਰ ਦੇ ਵਿੱਚ ਜੋ ਵਿਵਾਦ ਹੈ, ਉਹ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਸੀ ਕਿ ਨਵੀਂ ਸਿੱਖਿਆ ਨੀਤੀ ਨੂੰ ਲੈ ਕੇ ਔਰ ਟਰਾਈ ਲੈਂਗੁਏਜ ਨੂੰ ਲੈ ਕੇ ਤਮਿਲਨਾਡੂ ਸਰਕਾਰ ਕੇਂਦਰ ਸਰਕਾਰ ਦੇ ਉੱਪਰ ਵਿਵਾਦ ਉਹਨਾਂ ਦਾ ਲਗਾਤਾਰ ਵੱਧ ਰਿਹਾ ਸੀ ਔਰ ਉਸ ਵਿਵਾਦ ਦੇ ਵਿੱਚ ਹੁਣ ਇੱਕ ਨਵਾਂ ਮੋੜ ਆ ਗਿਆ। ਇਸ ਮੋੜ ਦੇ ਵਿੱਚ ਕੀ ਹੋਇਆ ਕਿ ਕੇਂਦਰ ਸਰਕਾਰ ਦੇ ਵੱਲੋਂ ਇੱਕ ਟਰਾਈ ਲੈਂਗੁਏਜ ਔਰ ਜਿਹੜੀ ਨਵੀਂ NEP ਸੀਗੀ, ਉਹਦੇ ਦੇ ਲਈ ਤਾਂ ਉਹਨਾਂ ਨੇ ਜਵਾਬ ਦੇ ਦਿੱਤਾ ਸੀ, ਪਰ ਉਸ ਤੋਂ ਬਾਅਦ ਹੁਣ ਇੱਕ ਨਵਾਂ ਵਿਵਾਦ ਇਹ ਆਇਆ ਕਿ ਸਰਕਾਰ ਨੇ ਸੂਬੇ ਦੇ ਵਿੱਚ ਬਜਟ ਸੈਸ਼ਨ ਨੂੰ, ਬਜਟ ਜਿਹੜਾ ਸੈਸ਼ਨ ਹੋਏਗਾ ਉਸ ਤੋਂ ਪਹਿਲਾਂ ਜਿਹੜਾ ਆਰ ਦਾ ਤੁਸੀਂ ਰੁਪਈਏ ਦਾ ਸਿੰਬਲ ਦੇਖਦੇ ਹੋ, ਆਰ ਜਿਹੜਾ ਲਿਖਿਆ ਹੁੰਦਾ ਹੈ, ਉਸ ਨੂੰ ਬਦਲ ਕੇ ਤਮਿਲ ਭਾਸ਼ਾ ਦੇ ਵਿੱਚ ਕਰ ਦਿੱਤਾ ਗਿਆ DMK ਦੀ ਸਰਕਾਰ ਦੇ ਵੱਲੋਂ, ਸਟਾਲਿਨ ਸਰਕਾਰ ਦੇ ਵੱਲੋਂ। ਇਸ ਨੂੰ ਲੈ ਕੇ ਹੁਣ ਵਿਵਾਦ ਜਿਹੜਾ ਲਗਾਤਾਰ ਭਖ ਰਿਹਾ। ਉਹਨਾਂ ਨੇ ਕਿਹਾ ਕਿ ਆਰ ਜਿਹੜਾ ਹੈ ਉਹ ਹਿੰਦੀ ਦਾ ਹੈ, ਅਸੀਂ ਤਮਿਲ ਦੇ ਵਿੱਚ ਉਸ ਆਰ ਨੂੰ ਕਰ ਰਹੇ ਹਾਂ ਔਰ 2025-26 ਦਾ ਜਿਹੜਾ ਬਜਟ ਆਏਗਾ ਤਮਿਲਨਾਡੂ ਸਰਕਾਰ ਦਾ, ਉਸ ਦੇ ਵਿੱਚ ਆਰ ਜਿਹੜਾ ਹੈ, ਰੁਪਈਆ, ਜਿਹਨੂੰ ਅਸੀਂ ਰੁਪਈਏ ਦਾ ਆਰ ਤੁਸੀਂ ਲਿਖਿਆ ਹੋਇਆ ਅਕਸਰ ਦੇਖਦੇ ਹੋ ਜਾਂ ਫਿਰ ਤੁਸੀਂ ਕਿਤੇ ਪੇਮੈਂਟ ਵੀ ਕਰਨੀ ਹੋਵੇ ਤਾਂ ਉਹਦੇ ਮੂਹਰੇ ਆਰ ਲਿਖਿਆ ਹੁੰਦਾ, ਸਾਨੂੰ ਪਤਾ ਲੱਗ ਜਾਂਦਾ ਕਿ ਉਹ ਸਾਡਾ ਭਾਰਤ ਦੇ ਰੁਪਈਏ ਦੀ ਗੱਲ ਹੋ ਰਹੀ ਹੈ। ਜਿਵੇਂ ਡਾਲਰ ਦਾ ਇੱਕ ਸਾਈਨ ਬਣਿਆ ਹੁੰਦਾ ਹੈ ਔਰ ਪੌਂਡ ਦਾ ਸਾਈਨ ਬਣਿਆ ਹੁੰਦਾ, ਉਸੇ ਤਰੀਕੇ ਦੇ ਨਾਲ ਭਾਰਤੀ ਰੁਪਈਏ ਦਾ ਸਾਈਨ ਬਣਿਆ ਹੁੰਦਾ। ਉਸ ਸਾਈਨ ਨੂੰ ਤਮਿਲਨਾਡੂ ਸਰਕਾਰ ਦੇ ਵੱਲੋਂ ਬਦਲ ਦਿੱਤਾ ਗਿਆ ਔਰ ਉਸ ਸਿੰਬਲ ਨੂੰ ਉਹਨਾਂ ਦੇ ਵੱਲੋਂ ਤਮਿਲ ਭਾਸ਼ਾ ਦੇ ਵਿੱਚ ਕਰ ਦਿੱਤਾ ਗਿਆ। ਅੰਨਾਮਲਾਈ ਨੇ, ਭਾਰਤੀ ਜਨਤਾ ਪਾਰਟੀ ਦੇ ਅਧਿਅਕਸ਼ ਨੇ ਤਮਿਲਨਾਡੂ ਤੋਂ, ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ। ਟਵੀਟ ਕਰਕੇ ਉਹਨਾਂ ਨੇ ਸਟਾਲਿਨ ਨੂੰ ਸਟੂਪਿਡ ਤੱਕ ਦੱਸ ਦਿੱਤਾ। ਉਹ ਕਹਿੰਦੇ ਕਿ ਬਹੁਤ ਸਟੂਪਿਡ ਕਦਮ ਹੈ ਔਰ ਐਸਾ ਨਹੀਂ ਹੋਣਾ ਚਾਹੀਦਾ ਸੀ। ਫਿਰ ਉਹਨਾਂ ਨੇ ਹਵਾਲੇ ਵੀ ਦਿੱਤੇ ਕਈ। ਉਹ ਕਹਿੰਦੇ ਕਿ ਜਿਹੜਾ ਆਰ ਭਾਰਤੀ ਰੁਪਈਆ ਜਿਹੜਾ ਚੱਲਦਾ ਹੈ, ਜਿਹੜਾ ਉਹਦਾ ਸਿੰਬਲ ਹੈ, ਜਿਹੜਾ ਉਹਦਾ ਸਾਈਨ ਹੈ, ਪਹਿਲਾਂ ਹੀ ਤਮਿਲ ਭਾਸ਼ਾ ਦੇ ਵਿੱਚ ਹੈ, ਉਹ ਪਹਿਲਾਂ ਹੀ ਤਮਿਲ ਭਾਸ਼ਾ ਦੇ ਵਿੱਚ ਹੈ ਔਰ ਉਸ ਨੂੰ ਤੁਸੀਂ ਸਾਈਡ ਤੇ ਕਰਕੇ ਉਸ ਤਮਿਲ ਭਾਸ਼ਾ ਦੇ ਸ਼ਬਦ ਨੂੰ, ਰੁਪਈਏ ਨੂੰ, ਜਿੱਥੇ ਪੂਰੀ ਦੁਨੀਆ ਨੇ ਐਕਸੈਪਟ ਕੀਤਾ ਹੈ, ਉੱਥੇ ਤਮਿਲਨਾਡੂ ਦੀ ਸਰਕਾਰ ਦੇ ਵੱਲੋਂ ਆਪਣੇ ਹੀ ਉਸ ਤਮਿਲ ਭਾਸ਼ਾ ਦੇ ਸ਼ਬਦ ਨੂੰ ਸਾਈਡ ਤੇ ਕਰਕੇ ਔਰ ਇੱਕ ਨਵਾਂ ਸਿੰਬਲ ਜਿਹੜਾ ਉਹ ਦੇ ਦਿੱਤਾ, ਜਿਸ ਨੂੰ ਲੈ ਕੇ ਹੁਣ ਪੂਰੀ ਦੇਸ਼ ਦੇ ਵਿੱਚ ਇਸ ਨੂੰ ਲੈ ਕੇ ਇੱਕ ਨਵਾਂ ਵਿਵਾਦ ਜਿਹੜਾ ਉਹ ਛਿੜ ਗਿਆ। ਦੂਸਰੇ ਪਾਸੇ ਭਾਰਤ ਸਰਕਾਰ ਦੇ ਵੱਲੋਂ ਜੇ ਇਸ ਸਿੰਬਲ ਦੀ ਗੱਲ ਕਰੀਏ ਤੇ 15 ਜੁਲਾਈ 2010 ਦੇ ਵਿੱਚ ਇਸ ਚਿੰਨ੍ਹ ਨੂੰ ਅਪਣਾਇਆ ਗਿਆ ਸੀ। 2010 ਦੇ ਵਿੱਚ ਰੁਪਈਏ ਦਾ ਜਿਹੜਾ ਸਾਈਨ ਸੀ, ਉਹ ਭਾਰਤ ਸਰਕਾਰ ਦੇ ਵੱਲੋਂ ਉਸ ਨੂੰ ਮਾਨਤਾ ਦਿੱਤੀ ਗਈ ਸੀ ਔਰ IIT Mumbai ਦਾ ਇੱਕ ਸਟੂਡੈਂਟ ਸੀ ਉਦੈ ਕੁਮਾਰ ਔਰ ਉਹ ਤਮਿਲਨਾਡੂ ਦਾ ਰਹਿਣ ਵਾਲਾ ਸੀ ਔਰ ਤਮਿਲ ਭਾਸ਼ਾ ਦਾ ਹੀ ਉਹ ਰੁਪਈਏ ਦਾ ਜਿਹੜਾ ਸਿੰਬਲ ਸੀ, ਸਾਈਨ ਸੀ, ਉਸ ਨੂੰ ਦਿੱਤਾ ਗਿਆ ਸੀ ਔਰ ਭਾਰਤ ਸਰਕਾਰ ਨੇ ਉਸ ਨੂੰ ਐਕਸੈਪਟ ਕੀਤਾ ਸੀ ਔਰ ਉਦੇ ਕੁਮਾਰ ਨੂੰ RBI ਦੇ ਵੱਲੋਂ 2.5 ਲੱਖ ਰੁਪਏ ਦਾ ਇਨਾਮ ਵੀ ਉਹਦੇ ਲਈ ਦਿੱਤਾ ਗਿਆ ਸੀ ਕਿ ਤੁਸੀਂ ਬਹੁਤ ਅੱਛਾ ਕੰਮ ਕੀਤਾ ਹੈ ਔਰ ਉਸ ਨੂੰ ਪੂਰੇ ਦੇਸ਼ ਦੇ ਵਿੱਚ ਲਾਗੂ ਕੀਤਾ ਗਿਆ। ਔਰ ਖਾਸ ਗੱਲ ਇਹ ਹੈ ਕਿ ਜਿਸ ਨੌਜਵਾਨ ਦੇ ਵੱਲੋਂ, ਉਦੇ ਕੁਮਾਰ ਜਿਹਦਾ ਅਸੀਂ ਜ਼ਿਕਰ ਕਰ ਰਹੇ ਹਾਂ, ਉਹ ਡੀਐਮਕੇ ਦੇ ਹੀ ਇੱਕ ਵਿਧਾਇਕ ਦਾ ਬੇਟਾ ਸੀ, ਉਹਨਾਂ ਦੀ ਸਰਕਾਰ ਦੇ ਵਿਧਾਇਕ ਦਾ ਬੇਟਾ ਸੀ, ਜਿਹਦੇ ਵੱਲੋਂ ਇਸ ਸਿੰਬਲ ਨੂੰ ਦਿੱਤਾ ਗਿਆ ਸੀ। ਪਰ ਐਮਕੇ ਸਟਾਲਿਨ ਹੁਣਾਂ ਦੇ ਵੱਲੋਂ, ਡੀਐਮਕੇ ਦੇ ਜਿਹੜੇ ਆਗੂ ਨੇ ਔਰ ਤਮਿਲਨਾਡੂ ਦੇ ਮੁੱਖ ਮੰਤਰੀ ਨੇ, ਉਹਨਾਂ ਦੇ ਵੱਲੋਂ ਆਪਣੇ ਹੀ ਵਿਧਾਇਕ ਦੇ ਬੇਟੇ ਦੇ ਵੱਲੋਂ ਦਿੱਤਾ ਗਿਆ ਸਿੰਬਲ ਔਰ ਤਮਿਲ ਭਾਸ਼ਾ ਦੇ ਸਿੰਬਲ ਨੂੰ ਹੀ ਚੇਂਜ ਕਰਕੇ ਇੱਕ ਨਵਾਂ ਸਿੰਬਲ ਦੇ ਦਿੱਤਾ ਗਿਆ ਔਰ ਉਸ ਨੂੰ ਲੈ ਕੇ ਹੁਣ ਲਗਾਤਾਰ ਵਿਵਾਦ ਵੱਧ ਰਿਹਾ। ਦੂਸਰੇ ਪਾਸੇ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਸੀ ਕਿ ਨਵੀਂ ਸਿੱਖਿਆ ਨੀਤੀ ਨੂੰ ਔਰ ਟਰਾਈ ਲੈਂਗੁਏਜ ਨੂੰ ਲੈ ਕੇ ਤਮਿਲਨਾਡੂ ਦੇ ਵਿੱਚ ਜਿਹੜਾ ਵਿਵਾਦ ਹੈ, ਪਿਛਲੇ ਦਿਨਾਂ ਦੇ ਵਿੱਚ ਸੁਰਖੀਆਂ ਦੇ ਵਿੱਚ ਰਿਹਾ, ਕਿਉਂਕਿ ਸਟਾਲਿਨ ਹੁਣਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਸੂਬੇ ਦੇ ਵਿੱਚ ਟਰਾਈ ਲੈਂਗੁਏਜ ਨਹੀਂ ਚੱਲੇਗੀ। ਸਾਡੇ ਸੂਬੇ ਦੇ ਵਿੱਚ ਕੀ ਚੱਲੇਗਾ? ਅੰਗਰੇਜ਼ੀ ਭਾਸ਼ਾ ਔਰ ਤਮਿਲ ਭਾਸ਼ਾ। ਅਸੀਂ ਹਿੰਦੀ ਭਾਸ਼ਾ ਨੂੰ ਤਮਿਲਨਾਡੂ ਦੇ ਵਿੱਚ ਸਵੀਕਾਰ ਨਹੀਂ ਕਰਾਂਗੇ। ਉਸ ਤੋਂ ਬਾਅਦ ਕੇਂਦਰ ਸਰਕਾਰ ਦੇ ਉੱਪਰ ਕਈ ਤਰੀਕੇ ਦੇ ਹਮਲੇ ਬੋਲੇ ਗਏ ਕਿ ਸਾਡੇ ਉੱਪਰ ਹਿੰਦੀ ਭਾਸ਼ਾ ਨੂੰ ਥੋਪਣ ਦੀ, ਤਮਿਲ ਲੋਕਾਂ ਦੇ ਉੱਪਰ ਹਿੰਦੀ ਭਾਸ਼ਾ ਨੂੰ ਕੇਂਦਰ ਸਰਕਾਰ ਥੋਪਣ ਦੀ ਕੋਸ਼ਿਸ਼ ਕਰ ਰਹੀ ਹੈ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ। ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੁਣਾਂ ਦੇ ਵੱਲੋਂ ਇੱਕ ਭਾਸ਼ਣ ਦੇ ਦਰਮਿਆਨ ਉਹਨਾਂ ਤਮਿਲਨਾਡੂ ਦੇ ਵਿੱਚ ਇਹ ਗੱਲ ਕਹੀ ਸੀ ਕਿ ਬਿਲਕੁਲ ਗਲਤ ਹੈ, ਅਸੀਂ ਹਿੰਦੀ ਭਾਸ਼ਾ ਤਮਿਲਨਾਡੂ ਦੇ ਲੋਕਾਂ ਦੇ ਉੱਪਰ ਨਹੀਂ ਥੋਪ ਰਹੇ। ਫਿਰ ਅਮਿਤ ਸ਼ਾਹ ਨੇ ਉੱਥੇ ਕਿਹਾ ਕਿ ਤੁਸੀਂ ਕਹਿ ਰਹੇ ਹੋ ਕਿ ਅਸੀਂ ਹਿੰਦੀ ਥੋਪਣਾ ਚਾਹੁੰਦੇ ਹਾਂ, ਕਹਿੰਦੇ ਕਿ ਅਸੀਂ ਚਾਹੁੰਦੇ ਹਾਂ, ਸਾਡੀ ਸਰਕਾਰ ਚਾਹੁੰਦੀ ਹੈ, ਭਾਜਪਾ ਚਾਹੁੰਦੀ ਹੈ ਕਿ ਤਮਿਲਨਾਡੂ ਦੇ ਵਿੱਚ ਇੰਜੀਨੀਅਰਿੰਗ ਔਰ ਮੈਡੀਕਲ ਦੀ ਜਿਹੜੀ ਸਟੱਡੀ ਹੈ, ਉਹ ਤਮਿਲ ਭਾਸ਼ਾ ਦੇ ਵਿੱਚ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤਮਿਲ ਲੋਕਾਂ ਦਾ ਰੁਝਾਨ ਜਿਹੜਾ ਸੀ ਭਾਜਪਾ ਦੇ ਵੱਲ ਇੱਕ ਵਾਰ ਫਿਰ ਤੋਂ ਵੱਧਦਾ ਹੈ ਔਰ ਉਹਨਾਂ ਨੇ ਕਿਹਾ ਕਿ ਵਾਕਈ ਗਲਤ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਡੀਐਮਕੇ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਕੇਂਦਰ ਸਰਕਾਰ ਤਾਂ ਵਿਰੋਧ ਹੀ ਨਹੀਂ ਕਰ ਰਿਹਾ ਤਮਿਲ ਭਾਸ਼ਾ ਦਾ। ਉਹ ਤਾਂ ਕਹਿ ਰਹੇ ਕਿ ਇੰਜੀਨੀਅਰਿੰਗ ਔਰ ਮੈਡੀਕਲ ਜਿਹੜੀ ਪੜ੍ਹਾਈ ਹੈ ਮੈਡੀਕਲ ਦੀ, ਉਹ ਵੀ ਤਮਿਲ ਦੇ ਵਿੱਚ ਹੋਣੀ ਚਾਹੀਦੀ ਹੈ। ਸੋ ਉਸ ਤੋਂ ਬਾਅਦ ਵਿਵਾਦ ਠੰਡਾ ਹੋ ਗਿਆ ਸੀ ਭਾਸ਼ਾ ਵਾਲਾ, ਪਰ ਹੁਣ ਇੱਕ ਨਵਾਂ ਵਿਵਾਦ ਖੜਾ ਕਰ ਦਿੱਤਾ ਗਿਆ ਹੈ ਐਮਕੇ ਸਟਾਲਿਨ ਹੁਣਾਂ ਦੇ ਵੱਲੋਂ। ਪਰ ਦੇਖਣਾ ਹੋਏਗਾ ਕਿ ਇਸ ਨੂੰ ਲੈ ਕੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਰੁਖ ਇਖਤਿਆਰ ਕੀਤਾ ਜਾਂਦਾ, ਪਰ ਭਾਜਪਾ ਦੇ ਵੱਲੋਂ ਉਹਨਾਂ ਨੂੰ ਸਟੂਪਿਡ ਕਹਿ ਦਿੱਤਾ ਗਿਆ। ਅੱਜ ਪੰਜਾਬ ਕੈਬਨਿਟ ਦੀ ਇੱਕ ਅਹਿਮ ਬੈਠਕ ਹੋਈ ਹੈ ਔਰ ਉਸ ਬੈਠਕ ਦੇ ਵਿੱਚ ਅਸੀਂ ਸਵੇਰੇ ਵੀ ਜ਼ਿਕਰ ਕੀਤਾ ਸੀ ਆਪਣੇ ਪ੍ਰੋਗਰਾਮ ਦੇ ਵਿੱਚ ਕਿ ਬਹੁਤ ਸੰਭਾਵਨਾਵਾਂ ਨੇ ਕਿ ਬਜਟ ਇਜਲਾਸ ਦੀਆਂ ਤਰੀਕਾਂ ਦਾ ਐਲਾਨ ਕੀਤਾ ਜਾ ਸਕਦਾ ਹੈ ਔਰ ਬਿਲਕੁਲ ਉਸੇ ਤਰੀਕੇ ਦੇ ਨਾਲ ਅੱਜ ਕੈਬਨਿਟ ਦੀ ਬੈਠਕ ਹੋਈ ਔਰ ਉਸ ਦੇ ਵਿੱਚ ਬਜਟ ਸੈਸ਼ਨ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ, ਕਿਉਂਕਿ 31 ਮਾਰਚ ਤੋਂ ਪਹਿਲਾਂ ਪਹਿਲਾਂ ਬਜਟ ਸੈਸ਼ਨ ਹੋਣਾ ਜ਼ਰੂਰੀ ਸੀ। ਇਸ ਕਰਕੇ ਉਮੀਦ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਵਿੱਚ ਬਜਟ ਸੈਸ਼ਨ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਬੁਲਾਇਆ ਜਾ ਸਕਦਾ ਹੈ। ਸੋ ਤਰੀਕਾਂ ਦਾ ਐਲਾਨ ਕਰ ਦਿੱਤਾ, 21 ਮਾਰਚ ਤੋਂ 28 ਮਾਰਚ ਤੱਕ ਬਜਟ ਸੈਸ਼ਨ ਚੱਲੇਗਾ। ਜੇ ਇਹਦੀ ਰੂਪਰੇਖਾ ਦੇਖੀਏ ਕਿਸ ਤਰੀਕੇ ਦੀ ਰਹੇਗੀ, 21 ਮਾਰਚ ਨੂੰ ਸਭ ਤੋਂ ਪਹਿਲਾਂ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਆਪਣਾ ਭਾਸ਼ਣ ਦਿੱਤਾ ਜਾਏਗਾ ਔਰ ਉਹ ਸ਼ੁੱਕਰਵਾਰ ਨੂੰ 21 ਤਰੀਕ ਬਣਦੀ ਹੈ। ਉਸ ਤੋਂ ਬਾਅਦ ਸ਼ਨੀਵਾਰ, ਐਤਵਾਰ ਛੁੱਟੀ ਰਹੇਗੀ। ਫਿਰ 24 ਤੇ 25 ਤਰੀਕ ਨੂੰ ਭਾਸ਼ਣ ਦੇ ਉੱਪਰ ਚਰਚਾ ਕੀਤੀ ਜਾਏਗੀ, ਜਿਹੜਾ ਉਹਨਾਂ ਦੇ ਵੱਲੋਂ ਭਾਸ਼ਣ ਦਿੱਤਾ ਜਾਏਗਾ, ਕਿਉਂਕਿ ਜਿਹੜਾ ਭਾਸ਼ਣ ਗਵਰਨਰ ਦੇ ਵੱਲੋਂ ਪੜ੍ਹਿਆ ਜਾਂਦਾ ਹੈ, ਉਹ ਇਸ ਭਾਸ਼ਣ ਨੂੰ ਇਸ ਤਰੀਕੇ ਨਾਲ ਪੜ੍ਹਦੇ ਕਿ ਮੇਰੀ ਸਰਕਾਰ।
ਪੰਜਾਬ ਸਰਕਾਰ ਦੇ ਵੱਲੋਂ ਭਾਸ਼ਣ ਲਿਖ ਕੇ ਦਿੱਤਾ ਜਾਏਗਾ ਕਿ ਕੀ ਕੀ ਉਹਨਾਂ ਨੇ ਕੀਤਾ ਹੈ, ਕੀ ਕੀ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ ਕਰਨਾ ਹੈ। ਸੋ 2 ਦਿਨ ਦੀ ਛੁੱਟੀ ਆਏਗੀ ਅੱਗੇ 22 ਔਰ 23 ਦੀ, ਔਰ 24 ਔਰ 25 ਤਰੀਕ ਨੂੰ ਉਹਨਾਂ ਦੇ ਜਿਹੜਾ ਭਾਸ਼ਣ ਦਿੱਤਾ ਹੋਏਗਾ ਉਹਦੇ ਤੇ ਚਰਚਾ ਹੋਏਗੀ। 26 ਤਰੀਕ ਨੂੰ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਬਜਟ ਪੇਸ਼ ਕੀਤਾ ਜਾਏਗਾ ਔਰ ਫਿਰ 27 ਤੇ 28 ਤਰੀਕ ਨੂੰ ਉਸ ਬਜਟ ਦੇ ਉੱਪਰ ਚਰਚਾ ਹੋਏਗੀ। ਸੋ ਅੱਜ ਦੇ ਬਜਟ ਸੈਸ਼ਨ ਦੇ ਵਿੱਚ ਜਿਹੜਾ ਬਜਟ ਸੈਸ਼ਨ ਆਉਣ ਵਾਲਾ ਉਹਦੇ ਤੇ ਇਹ ਸਾਰਾ ਜਿਹੜਾ ਫਰੇਮ ਰਹੇਗਾ। ਇਸ ਤਰੀਕੇ ਦੇ ਨਾਲ ਪੂਰੇ ਬਜਟ ਸੈਸ਼ਨ ਦੇ ਉੱਤੇ ਤੁਸੀਂ ਆਪਣੀ ਨਜ਼ਰ ਬਣਾ ਕੇ ਰੱਖ ਸਕਦੇ ਹੋ। ਔਰ ਅੱਜ ਦੀ ਕੈਬਨਿਟ ਬੈਠਕ ਦੇ ਵਿੱਚ ਇੱਕ ਅਹਿਮ ਜਦੋਂ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਨਵੇਂ 40 ਨਵੇਂ ਸਕੂਲ, ਸਕੂਲ ਆਫ ਐਮੀਨੈਂਸ, ਪੰਜਾਬ ਸਰਕਾਰ ਦੇ ਵੱਲੋਂ ਹੋਰ ਨਵੇਂ 40 ਸਕੂਲ ਆਫ ਐਮੀਨੈਂਸ ਪੰਜਾਬ ਦੇ ਵਿੱਚ ਸਥਾਪਿਤ ਕੀਤੇ ਜਾਣਗੇ ਤਾਂ ਕਿ ਵਧੀਆ ਸਿੱਖਿਆ ਨੌਜਵਾਨਾਂ ਤੱਕ ਵੱਡੇ ਪੱਧਰ ਦੇ ਵਿੱਚ ਪਹੁੰਚਾਈ ਜਾ ਸਕੇ। ਪੰਜਾਬੀ ਸੰਗੀਤ ਇੰਡਸਟਰੀ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਤੁਸੀਂ ਵਿਵਾਦ ਦੇਖ ਰਹੇ ਹੋ। ਬਹੁਤ ਸਾਰੇ ਐਸੇ ਗਾਇਕ ਨੇ, ਰਾਈਟਰ ਨੇ ਜਾਂ ਫਿਰ ਕੰਪਨੀਆਂ ਦੇ ਮਾਲਕ ਨੇ ਜੋ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਔਰ ਪੰਜਾਬੀ ਇੰਡਸਟਰੀ ਦੇ ਵਿੱਚ, ਪੰਜਾਬੀ ਇੰਡਸਟਰੀ ਨੂੰ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੋ ਧੜਿਆਂ ਦੇ ਵਿੱਚ ਦੇਖਿਆ। ਇੱਕ ਧੜਾ ਐਸਾ ਜਿਹੜਾ ਪਿੰਕੀ ਧਾਲੀਵਾਲ ਹੁਣਾਂ ਦਾ ਪੱਖ ਲੈ ਰਿਹਾ ਸੀ ਔਰ ਇੱਕ ਧੜਾ ਐਸਾ ਹੈ ਜੋ ਸੁਨੰਦਾ ਸ਼ਰਮਾ ਦੇ ਪੱਖ ਦੇ ਵਿੱਚ ਖੜਾ ਹੁੰਦਾ ਨਜ਼ਰ ਆ ਰਿਹਾ ਹੈ। ਸੋ ਹੁਣ ਸੁਨੰਦਾ ਸ਼ਰਮਾ ਦੇ ਨਾਲ ਪਿੰਕੀ ਧਾਲੀਵਾਲ ਦਾ ਜਿਹੜਾ ਵਿਵਾਦ ਚੱਲ ਰਿਹਾ ਸੀ, ਉਸ ਦੇ ਵਿੱਚ ਇੱਕ ਨਵੀਂ ਐਂਟਰੀ ਹੋ ਗਈ ਹੈ। ਗਾਇਕ ਕਾਕਾ, ਤੁਸੀਂ ਬੜਾ ਨਾਮਵਰ ਸਿੰਗਰ ਹੈ ਕਾਕਾ, ਔਰ ਉਹਦੀ ਹੁਣ ਐਂਟਰੀ ਹੋ ਗਈ ਹੈ ਔਰ ਧੋਖਾਧੜੀ ਦੇ ਇਲਜ਼ਾਮ ਲਗਾਏ ਨੇ ਉਹਨਾਂ ਦੇ ਵੱਲੋਂ ਸਕਾਈ ਡਿਜੀਟਲ ਦੇ ਉੱਪਰ ਔਰ ਨਾਲ ਹੀ ਪਿੰਕੀ ਧਾਲੀਵਾਲ ਹੋਣਾਂ ਦੇ ਉੱਪਰ। ਉਹਨਾਂ ਦੇ ਖਿਲਾਫ ਉਹਨਾਂ ਨੇ ਮਾਮਲਾ ਵੀ ਦਰਜ ਕਰਵਾ ਦਿੱਤਾ ਹੈ। ਦੋਸ਼ ਉਹਨਾਂ ਦਾ ਇਹ ਹੈ ਕਿ ਬਹੁਤ ਸਾਰੀਆਂ ਐਸੀਆਂ ਡੀਲਸ ਜਿਹੜੀਆਂ ਨੇ ਉਹਦੇ ਵਿੱਚ ਉਹਨਾਂ ਦੇ ਨਾਲ ਧੋਖਾਧੜੀ ਹੋਈ ਹੈ। ਈਵਨ ਕਿ ਕਾਕਾ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਇਆ ਗਿਆ ਹੈ ਕਿ ਬਹੁਤ ਸਾਰੇ ਉਹਨਾਂ ਦੇ ਸੋਸ਼ਲ ਮੀਡੀਆ ਦੇ ਐਸੇ ਹੈਂਡਲ ਨੇ ਜਿਨ੍ਹਾਂ ਦੇ ਪਾਸਵਰਡ ਪਿੰਕੀ ਧਾਲੀਵਾਲ ਉਹਨਾਂ ਦੇ ਕੋਲ ਪਏ ਨੇ ਔਰ ਉਹਨਾਂ ਪਾਸਵਰਡਸ ਨੂੰ ਵਾਪਸ ਦੇਣ ਦੇ ਲਈ ਪਿੰਕੀ ਧਾਲੀਵਾਲ ਉਹਨਾਂ ਦੇ ਵੱਲੋਂ ਉਹਨਾਂ ਨੂੰ ਕਾਕੇ ਨੂੰ ਕਿਹਾ ਜਾ ਰਿਹਾ ਜਾਂ ਤਾਂ ਤੁਸੀਂ ਮੇਰੇ ਲਈ, ਮੇਰੀ ਕੰਪਨੀ ਦੇ ਲਈ 4 ਗਾਣੇ ਹੋਰ ਗਾਓ ਜਾਂ ਫਿਰ 2 ਕਰੋੜ ਰੁਪਈਆ ਦਿਓ। ਇਹ ਕਾਕੇ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਇਹ ਸਾਰੇ ਇਲਜ਼ਾਮ ਲਗਾਏ ਗਏ ਨੇ। ਹੋਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਇਹੀ ਨਹੀਂ ਪ੍ਰੂਫ ਕਰ ਸਕਦੇ ਕਿ ਜਿਹੜੇ ਉਹ ਫੇਕ ਚੈਨਲ ਨੇ ਇਹਨਾਂ ਦੇ ਨੇ, ਪਰ ਸਾਨੂੰ ਅੰਦਰੋਂ ਅੰਦਰ ਹੀ ਖਬਰ ਹੋ ਜਾਂਦੀ ਹੈ ਕਿ ਇਹਨਾਂ ਦੇ ਨੇ। ਤੇ ਜਦੋਂ ਉਹ ਪੈਸਾ ਜਾ ਰਿਹਾ ਹੈ, ਉਹ ਇੱਕ ਕੰਟੈਂਟ ਆਈਡੀ ਹੁੰਦੀ ਆ, ਕੰਟੈਂਟ ਆਈਡੀ ਲੱਗੀ ਹੁੰਦੀ ਹੈ ਗਾਣੇ ਤੇ, ਉਹ ਸਾਨੂੰ ਆਉਣੀ ਚਾਹੀਦੀ ਹੈ।
ਔਰ CMS ਵੀ ਹੁੰਦਾ।
ਜੇ ਕੋਈ ਫੇਕ ਚੈਨਲ ਤੇ ਕੋਈ ਵੀ, ਕਈ ਵਾਰ ਕੋਈ ਫੈਨ ਵੀ ਗਾਣਾ ਪਾ ਲੈਂਦਾ, ਜੇ ਉਹਨੇ ਗਾਣਾ ਪਾਇਆ ਹੋਇਆ ਤਾਂ ਉਹ ਸਾਡੀ ਮਰਜ਼ੀ ਹੈ ਕਿ ਅਸੀਂ ਕਹਾਂਗੇ ਡਿਸਟ੍ਰੀਬਿਊਟਰ ਨੂੰ ਇਹਨੂੰ ਰਿਮੂਵ ਕਰ ਦੇ ਜਾਂ ਨਾ ਰਿਮੂਵ ਕਰ ਦੇ। ਤੇ ਜੇ ਅਸੀਂ ਨਹੀਂ ਵੀ ਰਿਮੂਵ ਕਰਵਾਉਂਦੇ ਤਾਂ ਉਹਦੀ ਕਮਾਈ ਸਾਨੂੰ ਆਉਣੀ ਚਾਹੀਦੀ ਹੈ। ਪਰ ਇਹ ਆਪਣੀ ਮਰਜ਼ੀ ਕਰਦੇ ਨੇ, ਜਿਹੜਾ ਇਹਨਾਂ ਦਾ ਦਿਲ ਕਰਦਾ ਉਹ ਰਿਮੂਵ ਕਰਵਾਉਂਦੇ ਨੇ, ਜਿਹੜਾ ਨਹੀਂ ਕਰਦਾ।
ਮੰਥਲੀ ਰਿਪੋਰਟ ਤੁਹਾਡੇ ਕੋਲ ਆਉਂਦੀ ਨਹੀਂ?
ਸਾਡੇ ਕੋਲ ਮੰਥਲੀ ਰਿਪੋਰਟਾਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਵਿੱਚ ਬਹੁਤ ਫੇਰ
ਉਹ ਐਕਸਲ ਸ਼ੀਟਾਂ ਹੁੰਦੀਆਂ ਨੇ ਜੋ ਕਿ ਈਜ਼ੀਲੀ ਐਡਿਟਡ ਹੁੰਦੀਆਂ ਨੇ।
ਇੱਕ
ਈਜ਼ੀਲੀ ਐਡਿਟਡ।
ਜਿਵੇਂ ਤੁਸੀਂ ਦੱਸਿਆ, ਜਿਵੇਂ ਤੁਸੀਂ ਖੁਦ ਦੱਸਿਆ ਕਿ ਕਾਫੀ ਆਰਟਿਸਟ ਦਾ ਤੁਹਾਨੂੰ ਪਤਾ ਲੱਗਿਆ ਸੁਨੰਦਾ ਸ਼ਰਮਾ ਦੀ ਪੋਸਟ ਤੋਂ ਜਾਂ ਸ਼੍ਰੀ ਬਰਾੜ ਤੋਂ, ਤੁਹਾਡੀ ਕੋਈ ਕੋਆਰਡੀਨੇਸ਼ਨ ਚੱਲ ਰਹੀ ਹੈ ਵੀ ਆਰਟਿਸਟ ਕਾਫੀ ਸਾਂਝੇ ਮੰਚ ਤੇ ਆਉਣ ਜਿਹੜੇ ਪੀੜਤ ਨੇ?
ਜਿੱਥੋਂ ਤੱਕ ਦੇਖੋ ਸੁਨੰਦਾ ਜੀ ਦਾ ਕੇਸ ਆ, ਸੁਨੰਦਾ ਜੀ ਦਾ ਕੇਸ ਸਾਨੂੰ 5-6 ਮਹੀਨੇ ਹੌਲੀ ਹੌਲੀ ਥੋੜਾ ਬਹੁਤ ਇੰਡਸਟਰੀ 'ਚ ਪਤਾ ਲੱਗਣ ਲੱਗਿਆ ਸੀ। ਅਸੀਂ ਇਹੀ ਗੱਲਾਂ ਕਰਦੇ ਸੀ ਕਿ ਇਹ ਇੰਨੀ ਦੂਰ ਤੋਂ ਚੁੱਪ ਕੇ ਬੈਠੇ ਨੇ, ਪਤਾ ਨਹੀਂ ਉਹਨਾਂ ਦੇ ਕੀ ਮਜਬੂਰੀਆਂ ਨੇ।
ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕਰੀ ਹੈ ਤਾਂ ਕਿ ਮੈਨੂੰ ਥੋੜਾ ਜਿਹਾ ਹੋਰ ਪਤਾ ਲੱਗੇ ਕਿ ਜਦੋਂ ਇੱਕ ਆਰਟਿਸਟ ਦੂਜੇ ਆਰਟਿਸਟ ਨੂੰ ਮਿਲਦਾ ਨਾ, ਤਾਂ ਕਈ ਵਾਰ ਇਹ ਪਤਾ ਲੱਗਦਾ ਕਿ ਉਹਦੇ ਨਾਲ ਹੋਰ ਤਰੀਕੇ ਨਾਲ ਠੱਗੀ ਹੋ ਰਹੀ ਹੈ ਜਾਂ ਮੇਰੇ ਨਾਲ ਹੋਰ ਤਰੀਕੇ ਨਾਲ, ਤਾਂ ਅਸੀਂ ਆਪਣੇ ਠੱਗ ਨੂੰ ਸਮਝ ਲੈਂਦੇ ਥੋੜਾ ਜਿਹਾ ਕਿ ਸਾਡੇ ਨਾਲ ਕਿਸ ਤਰੀਕੇ ਨਾਲ ਹੋ ਰਹੀ ਹੈ। ਪਰ ਜਦੋਂ ਸਾਡੇ ਨਾਲ ਕੁਝ ਇਸ ਤਰ੍ਹਾਂ ਦਾ ਹੋ ਰਿਹਾ ਹੁੰਦਾ, ਅਸੀਂ ਆਰਟਿਸਟ ਇਹੋ ਜਿਹੀ ਮਨੋਦਸ਼ਾ ਚ ਆ ਜਾਂਦੇ ਹਾਂ ਕਿ ਸਾਨੂੰ ਹਰ ਇੱਕ ਬੰਦੇ ਤੇ ਸ਼ੱਕ ਹੋਣ ਲੱਗ ਜਾਂਦਾ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸ਼ੱਕ ਇੱਥੋਂ ਤੱਕ ਹੈ ਕਿ ਸਾਨੂੰ ਜਿਵੇਂ ਇਹ ਕਿਹਾ ਜਾਂਦਾ ਕਿ ਤੁਹਾਡੀ ਗੱਡੀ 'ਚ ਕੁਝ ਰਖਾ ਦਾਂਗੇ, ਤੁਹਾਡੇ ਤੇ ਪਰਚਾ ਹੋ ਜਾਊਗਾ ਜਾਂ ਇਹ ਹੋ ਜਾਊਗਾ, ਸਾਨੂੰ ਬਹੁਤ ਤਰੀਕੇ ਨਾਲ ਡਰਾਇਆ ਧਮਕਾਇਆ ਜਾਂਦਾ। ਮੈਂ ਜਦੋਂ ਕਿਤੇ ਆਪਣੀ ਗੱਡੀ ਪਾਰਕ ਕਰਦਾ, ਮੈਂ ਪਹਿਲਾਂ ਇਹ ਨਿਸ਼ਚਿਤ ਕਰਦਾ ਕਿ ਕਿਤੇ ਕੈਮਰਾ ਲੱਗਾ ਹੋਵੇ, ਜਾਂ ਫਿਰ ਕਈ ਵਾਰ ਜਦੋਂ ਕੈਮਰੇ ਦੀ ਨਿਗਰਾਨੀ 'ਚ ਨਹੀਂ ਗੱਡੀ ਖੜੀ ਹੁੰਦੀ, ਮੇਰੇ ਅੰਦਰ ਡਰ ਹੁੰਦਾ ਮੈਨੂੰ। ਜਦੋਂ ਮੈਂ ਗੱਡੀ 'ਚ ਬੈਠਦਾ, ਮੈਂ ਜਾ ਕੇ ਪਹਿਲਾਂ ਡਿੱਗੀ ਵਗੈਰਾ ਸਾਰਾ ਕੁਝ ਚੈੱਕ ਕਰਦਾ ਕਿਤੇ ਕੁਝ ਨਿਕਲਣਾ।
ਇਹ ਥ੍ਰੈਟ ਜਿਹਦੇ ਵੱਲੋਂ ਕਾਕਾ ਜੀ, ਤੁਸੀਂ ਬਹੁਤ ਸੀਰੀਅਸ ਐਲੀਗੇਸ਼ਨ ਲਾ ਰਹੇ ਹੋ,
ਬਈ ਇੱਕ ਚੀਜ਼ ਹੋਰ ਹੈ
ਹਾਂਜੀ,
ਇਹ ਥ੍ਰੈਟ ਹਿਸਾਬ ਕਿਤਾਬ ਮੰਗਣ ਤੋਂ ਬਾਅਦ ਆਉਣੇ ਸ਼ੁਰੂ ਹੋਏ ਵੀ ਗੱਡੀ 'ਚ ਕੋਈ ਸਮਾਨ ਜਾਂ ਕੋਈ ਰਖਾ ਦਿੱਤਾ ਜਾਊਗਾ?
ਗੈਂਗਸਟਰਾਂ ਦਾ ਵੀ
ਦੇਖੋ, ਵੀਰੇ ਨੇ ਵੀ ਸਵਾਲ ਕੀਤਾ ਸੀ ਕਿ ਜਦੋਂ ਅਸੀਂ ਜਾਂਦੇ ਹਾਂ, ਜਦੋਂ ਸਾਡੀ ਡੀਲ ਸ਼ੁਰੂ ਹੁੰਦੀ ਹੈ ਹਨਾ, ਜਦੋਂ ਕੋਈ ਵੀ ਡੀਲ ਸ਼ੁਰੂ ਹੁੰਦੀ ਹੈ, ਸਾਨੂੰ ਇੰਨੇ ਪਿਆਰ ਨਾਲ, ਇੰਨੀ ਮੁਹੱਬਤ ਨਾਲ ਬੁਲਾਇਆ ਜਾਂਦਾ ਹੈ, ਸਾਨੂੰ ਆਫਰ ਦਿੱਤਾ ਜਾਂਦਾ ਕਿ ਤੁਸੀਂ ਸਾਡੇ ਨਾਲ ਕੰਮ ਕਰੋ।
ਜੀ ਜੀ।
ਅਸੀਂ ਪੁੱਛਦੇ ਤੁਹਾਡੇ ਨਾਲ ਕੰਮ ਕਿਉਂ ਕਰੀਏ, ਤਾਂ ਸਾਨੂੰ ਕਿਹਾ ਜਾਂਦਾ ਕਿ ਜਿੱਥੇ ਵੀ ਤੁਹਾਨੂੰ ਕੋਈ ਦਿੱਕਤ ਆਊਗੀ, ਕਿਸੇ ਵੀ ਤਰ੍ਹਾਂ ਦੀ ਕੋਈ ਕੰਟੈਂਟ ਦੀ, ਕੋਈ ਕੋਲੈਬੋਰੇਸ਼ਨ ਕਰਨੀ ਹੈ, ਕੋਈ ਵੀ, ਸਾਡੇ ਨਾਲ 100 ਤਰ੍ਹਾਂ ਦੇ ਵਾਅਦੇ ਕੀਤੇ ਜਾਂਦੇ ਨੇ, ਜਿਨ੍ਹਾਂ ਵਿੱਚੋਂ ਇੱਕ ਅੱਧਾ ਹੀ ਨਿਭਾਇਆ ਜਾਂਦਾ।
ਬਈ ਇਹਦੇ 'ਚ ਇੱਕ ਚੀਜ਼ ਹੋਰ ਹੈ, ਥੋੜਾ ਜਿਹਾ ਮੈਂ ਡੈਪਥ ਵਿੱਚ ਆਉਣਾ ਚਾਹੂੰਗਾ।
ਸੌਰੀ ਵੀਰੇ, ਮੈਂ ਭੁੱਲ ਗਿਆ, ਮੇਰੀ ਯਾਦ ਥੋੜੀ ਉਮਰ ਭੁੱਲ ਜਾਣਾ।
ਹਾਂਜੀ,
ਥ੍ਰੈਟ ਵਾਲਾ ਵੀ ਸਵਾਲ ਸੀ।
ਰੌਲਾ ਸਿਰਫ ਉਦੋਂ ਸ਼ੁਰੂ ਹੁੰਦਾ ਜੀ ਜਦੋਂ ਕੋਈ ਵੀ ਆਰਟਿਸਟ ਕਿਸੇ ਵੀ ਆਪਣੇ ਪ੍ਰੋਡਿਊਸਰ ਤੋਂ ਜਾਂ ਫਿਰ ਡਿਜੀਟਲ ਡਿਸਟ੍ਰੀਬਿਊਟਰ ਤੋਂ, ਮੇਰੇ ਕੇਸ ਡਿਜੀਟਲ ਡਿਸਟ੍ਰੀਬਿਊਟਰ ਹੈ, ਪ੍ਰੋਡਿਊਸਰ ਨਹੀਂ ਹੈਗਾ ਮੇਰਾ, ਹਨਾ, ਤੇ ਜਦੋਂ ਅਸੀਂ ਹਿਸਾਬ ਮੰਗਦੇ ਹਾਂ ਉਦੋਂ ਰੌਲਾ ਪੈਣਾ ਸ਼ੁਰੂ ਹੁੰਦਾ ਕਿ ਪਹਿਲਾਂ ਤਾਂ 4-5 ਮਹੀਨੇ, 6 ਮਹੀਨੇ ਹਿਸਾਬ ਲਟਕਾਇਆ ਜਾਂਦਾ। ਜੇ ਅਸੀਂ ਹਿਸਾਬ 'ਚ ਠੱਗੀ ਫੜਦੇ, ਚੋਰੀ ਫੜਦੇ ਕਿਤੇ ਵੀ, ਸਾਨੂੰ ਘੁਮਾਇਆ ਜਾਂਦਾ, ਦੱਸਿਆ ਜਾਂਦਾ ਕਿ ਇਹੀ ਅਸਲੀ ਹੈ। ਉਹ ਤੋਂ ਬਾਅਦ ਅਸੀਂ ਥੋੜਾ ਜਿਹਾ ਹੋਰ ਸੋਲਿਡ, ਕਿਉਂਕਿ ਸ਼ੱਕ ਹੋ ਗਿਆ ਹੁੰਦਾ, ਫਿਰ ਅਸੀਂ ਹੋਰ ਜਦੋਂ ਆਪਣੇ ਆਪ ਨੂੰ ਪੁਖਤਾ ਕਰਦੇ ਹਾਂ, ਜਾਂਚ ਪੜਤਾਲ ਕਰਦੇ ਹਾਂ, ਤੇ ਉਹ ਤੋਂ ਬਾਅਦ ਸਾਡੀ ਮੇਲ ਦਾ ਜਵਾਬ ਨਹੀਂ ਆਉਂਦਾ, ਸਾਡੇ ਮੈਸੇਜ ਦਾ ਜਵਾਬ ਨਹੀਂ ਆਉਂਦਾ। ਜਦੋਂ ਮੂੰਹ ਤੇ ਮਿਲਾਂਗੇ, ਬਹੁਤ ਮਿੱਠੇ ਹੋ ਕੇ ਵਧੀਆ ਤਰੀਕੇ ਨਾਲ ਗੱਲ ਕਰਦੇ ਨੇ, ਸਾਨੂੰ ਇਹ ਕਹਿੰਦੇ ਨੇ ਬਾਈ ਜੀ ਦੇਖ ਲਾਂਗੇ, ਬਾਈ ਜੀ ਕਰ ਲਾਂਗੇ, ਤੇ ਜਦੋਂ ਅਸੀਂ ਥੋੜਾ ਜਿਹਾ ਇਹ ਕਹਿੰਦੇ ਕਿ ਬਾਈ ਸਾਡਾ ਹੱਕ ਹੈ, ਸਾਡਾ ਹੱਕ ਸਾਨੂੰ ਦਿਆ ਜਾਵੇ, ਫਿਰ ਇਹ ਰਿਪਲਾਈ ਨਹੀਂ ਕਰਦੇ।
ਪਿਛਲੇ ਦਿਨੀ ਮੋਹਾਲੀ ਦੇ ਵਿੱਚ ਸੀਐਮ ਭਗਵੰਤ ਮਾਨ ਹੁਣਾਂ ਦੇ ਵੱਲੋਂ ਤੁਸੀਂ ਦੇਖਿਆ ਸੀ ਕਿ ਇੱਕ ਉਦਘਾਟਨ ਕੀਤਾ ਗਿਆ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਪੂਰੇ ਸ਼ਹਿਰ ਦੇ ਵਿੱਚ ਸਿਟੀ ਸਰਵੇਲਾਂਸ ਔਰ ਟ੍ਰੈਫਿਕ ਮੈਨੇਜਮੈਂਟ ਸਿਸਟਮ ਲਗਾਏ ਗਏ ਨੇ, ਜਿਵੇਂ ਕਿ ਮੋਹਾਲੀ ਸ਼ਹਿਰ ਦੇ ਵਿੱਚ 17 ਥਾਵਾਂ ਦੇ ਉੱਤੇ 17 ਪੁਆਇੰਟਸ ਦੇ ਉੱਪਰ 351 ਦੇ ਕਰੀਬ ਕੈਮਰਾਜ਼ ਲਗਾਏ ਗਏ ਸੀ, ਤਾਂ ਕਿ ਸੀਐਮ ਭਗਵੰਤ ਮਾਨ ਹੁਣਾਂ ਦੇ ਵੱਲੋਂ ਇਹ ਦਲੀਲ ਦਿੱਤੀ ਗਈ ਸੀ ਕਿ ਕੁਝ ਲੋਕ ਜਦੋਂ ਚੰਡੀਗੜ੍ਹ ਤੋਂ ਬੜੇ ਅਨੁਸ਼ਾਸਨ ਦੇ ਵਿੱਚ ਰਹਿੰਦੇ ਆ, ਜਿਹੜਾ ਰਸਤਾ 5 ਮਿੰਟ ਦਾ ਹੁੰਦਾ ਹੈ, ਕਈ ਵਾਰੀ ਉਹਨਾਂ ਨੂੰ ਅੱਧਾ ਅੱਧਾ ਘੰਟਾ ਉਹਦੇ ਲਈ ਲੱਗ ਜਾਂਦਾ, ਕਿਉਂਕਿ ਲਾਈਟਸ ਆਉਂਦੀਆਂ ਨੇ ਔਰ ਲਾਈਟਸ ਦੇ ਉੱਪਰ ਖੜੇ ਹੋ ਕੇ ਬੜੇ ਇਤਮਿਨਾਨ ਦੇ ਨਾਲ ਲੋਕ ਫਿਰ ਮੋਹਾਲੀ ਦੇ ਵਿੱਚ ਦਾਖਲ ਹੁੰਦੇ ਨੇ ਔਰ ਜਿਹੜਾ ਸਮਾਂ ਉੱਥੇ ਲੱਗਦਾ, ਫਿਰ ਮੋਹਾਲੀ ਦੇ ਵਿੱਚ ਆ ਕੇ ਗੱਡੀ ਖਿੱਚਣੀ ਸ਼ੁਰੂ ਕਰ ਦਿੰਦੇ ਤਾਂ ਕਿ ਉਸ ਸਮੇਂ ਨੂੰ ਕਵਰ ਕਰ ਲਿਆ ਜਾਵੇ। ਫਿਰ ਕੀ ਹੁੰਦਾ ਸੀ, ਮੋਹਾਲੀ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਐਕਸੀਡੈਂਟ ਹੁੰਦੇ ਸੀ, ਵਾਰਦਾਤਾਂ ਵੀ ਹੋ ਜਾਂਦੀਆਂ ਸੀ ਔਰ ਬਹੁਤ ਵੱਡੇ ਵੱਡੇ ਐਕਸੀਡੈਂਟ ਹੁੰਦੇ ਸੀ। ਲਾਈਟਾਂ ਨੂੰ ਲੋਕ ਕ੍ਰਾਸ ਕਰਦੇ ਸੀ, ਤੇਜ਼ ਗੱਡੀਆਂ ਚਲਾਉਂਦੇ ਸੀ। ਇਸ ਦੇ ਕਰਕੇ ਉਹਨਾਂ ਘਟਨਾਵਾਂ ਨੂੰ ਘਟਾਉਣ ਦੇ ਲਈ ਸਰਕਾਰ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ। 17 ਥਾਵਾਂ ਦੇ ਉੱਤੇ ਮੇਜਰ ਪੁਆਇੰਟਸ ਜਿਹੜੇ ਸੀ ਮੋਹਾਲੀ ਦੇ, 351 ਕੈਮਰਾਜ਼ ਲਗਾਏ ਗਏ ਔਰ ਹੁਣ ਉਹਨਾਂ ਦੇ ਰੁਝਾਨ ਆਣੇ ਸ਼ੁਰੂ ਹੋ ਗਏ ਨੇ। ਰੁਝਾਨ ਕਿਸ ਤਰੀਕੇ ਦੇ ਆ ਰਹੇ ਨੇ? ਮੋਹਾਲੀ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ 1.5 ਕਰੋੜ ਰੁਪਏ ਦੇ ਚਲਾਨ ਕੱਟੇ ਗਏ ਨੇ ਉਹਨਾਂ ਕੈਮਰਾਜ਼ ਦੇ ਵੱਲੋਂ, ਕਿਉਂਕਿ ਜਦੋਂ ਵੀ ਕੋਈ ਵਿਅਕਤੀ ਜੈਬਰਾ ਕ੍ਰੋਸਿੰਗ ਪਾਰ ਕਰ ਲੈਂਦਾ, ਉਹਦੇ ਹੈਲਮਟ ਨਹੀਂ ਪਾਇਆ ਹੁੰਦਾ, ਮਹਿਲਾਵਾਂ ਨੇ ਹੈਲਮਟ ਨਹੀਂ ਪਾਇਆ ਹੁੰਦਾ, ਤੁਸੀਂ ਲਾਈਟ ਕ੍ਰਾਸ ਕਰਦੇ ਹੋ, ਤੁਸੀਂ ਸੀਟ ਬੈਲਟ ਨਹੀਂ ਲਗਾਈ ਹੋਈ, ਬਹੁਤ ਸਾਰੇ ਐਸੇ ਮਾਮਲੇ ਹੁੰਦੇ ਨੇ। ਕਿਉਂਕਿ ਜੇ ਕੋਈ ਪੁਲਿਸ ਅਧਿਕਾਰੀ ਖੜਾ ਹੋਏ, ਹੋ ਸਕਦਾ ਤੁਸੀਂ ਉਹਦੀਆਂ ਨਜ਼ਰਾਂ ਤੋਂ ਬਚ ਜਾਓ, ਹੋ ਸਕਦਾ ਹੈ ਕਿ ਉਹਦੇ ਨਾਲ ਤੁਹਾਡੀ ਕੋਈ ਸੈਟਿੰਗ ਹੋ ਜਾਏ, ਤੁਸੀਂ ਬਚ ਜਾਓ। ਪਰ ਜਦੋਂ ਕੈਮਰਾਜ਼ ਉੱਥੋਂ ਫੋਟੋ ਕਲਿੱਕ ਕਰਦੇ ਨੇ ਔਰ ਉਹਦੇ ਵਿੱਚ ਉਹ ਈ ਚਲਾਨ ਘਰ ਪਹੁੰਚ ਜਾਂਦਾ ਹੈ, ਔਰ ਉਸ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ 1.5 ਕਰੋੜ ਰੁਪਏ ਦੇ ਚਲਾਨ ਜਿਹੜੇ ਈ ਕੈਮਰਾਜ਼ ਦੇ ਮਾਧਿਅਮ ਦੇ ਨਾਲ ਲੋਕਾਂ ਦੇ ਘਰਾਂ ਤੱਕ ਪਹੁੰਚਾਏ ਗਏ ਨੇ। ਸੋ ਵੱਡੇ ਪੱਧਰ ਦੇ ਉੱਤੇ ਸਰਕਾਰ ਦੇ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਸੀ, ਉਸ ਦੇ ਵਿੱਚ ਲੋਕ ਹੁਣ ਫਸਦੇ ਹੋਏ ਨਜ਼ਰ ਆ ਰਹੇ ਨੇ। ਔਰ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਦੁਰਘਟਨਾਵਾਂ ਹੁੰਦੀਆਂ ਸੀ ਮੋਹਾਲੀ ਦੇ ਵਿੱਚ, ਉਹਨਾਂ ਦੇ ਵਿੱਚ ਵੀ ਕਮੀ ਆਈ ਹੈ ਔਰ ਸਰਕਾਰ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਸਫਲ ਹੁੰਦੀ ਨਜ਼ਰ ਆ ਰਹੀ ਹੈ। ਔਰ ਸੀਐਮ ਭਗਵੰਤ ਮਾਨ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਇਹ ਕੈਮਰਿਆਂ ਦੀ ਗਿਣਤੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵਧਾਵਾਂਗੇ ਔਰ ਕੋਸ਼ਿਸ਼ ਰਹੇਗੀ ਕਿ ਮੋਹਾਲੀ ਨੂੰ ਪੂਰਾ ਹੀ ਕੈਮਰਿਆਂ ਦੇ ਨਾਲ ਲੈਸ ਕਰ ਦਈਏ ਔਰ ਤਾਂ ਕਿ ਇੱਥੇ ਘਟਨਾਵਾਂ ਜਿਹੜੀਆਂ ਉਹ ਘੱਟ ਹੋਣ। ਪਰ ਇੱਕ ਹਫ਼ਤੇ ਦੇ ਵਿੱਚ 1.5 ਕਰੋੜ ਰੁਪਏ ਦੇ ਚਲਾਨ ਕੱਟੇ ਜਾਣਾ, ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਮੋਹਾਲੀ ਪਹੁੰਚਦੇ ਹੀ ਗੱਡੀਆਂ ਦੇ ਮਾਲਕ, ਡਰਾਈਵਰ ਕਿਸ ਤਰੀਕੇ ਦੇ ਨਾਲ ਧੜੱਲੇ ਦੇ ਨਾਲ ਉੱਥੇ ਜਾ ਕੇ ਜਿਹੜੇ ਟ੍ਰੈਫਿਕ ਨਿਯਮ ਹੁੰਦੇ ਨੇ ਉਹਨਾਂ ਦੀ ਉਲੰਘਣਾ ਕਰਦੇ ਨੇ। ਸੋ ਉਹਦਾ ਹੀ ਨਤੀਜਾ ਹੈ ਕਿ ਵੱਡੇ ਪੱਧਰ ਦੇ ਉੱਤੇ ਇਹ ਸਾਰਾ ਕੁਝ ਸਾਹਮਣੇ ਆ ਰਿਹਾ ਔਰ ਇੱਕ ਅਨੁਮਾਨ ਲਗਾਇਆ ਜਾ ਰਿਹਾ ਜੇ ਇਸ ਤਰੀਕੇ ਦੇ ਨਾਲ ਹੀ ਇਹ ਚਲਾਨ, ਈ ਚਲਾਨ ਜਿਹੜੇ ਲੋਕਾਂ ਦੇ ਘਰਾਂ ਤੱਕ ਪਹੁੰਚ ਰਹੇ ਨੇ, ਜੇ ਇਹਨਾਂ ਦੇ ਸਾਲ ਦੀ ਇਨਕਮ ਦੀ ਗੱਲ ਕਰੀਏ, ਮੋਹਾਲੀ ਨਗਰ ਨਿਗਮ ਤੋਂ ਜਿਹੜਾ ਟੈਕਸ ਮੋਹਾਲੀ ਨਗਰ ਨਿਗਮ ਨੂੰ ਪਹੁੰਚਦਾ ਹੈ ਇੱਕ ਸਾਲ ਦੇ ਵਿੱਚ, ਉਹ 33 ਕਰੋੜ ਰੁਪਈਆ ਟੈਕਸ ਜਿਹੜਾ ਉਹ ਅਨੁਮਾਨਿਤ ਹੈ ਕਿ 33 ਕਰੋੜ ਰੁਪਏ ਦੇ ਕਰੀਬ ਨਗਰ ਨਿਗਮ ਨੂੰ ਟੈਕਸ ਪਹੁੰਚਦਾ ਹੈ। ਪਰ ਜੇ ਇਸੇ ਤਰੀਕੇ ਦੇ ਨਾਲ ਈ ਚਲਾਨ ਲੋਕਾਂ ਦੇ ਘਰਾਂ ਤੱਕ ਪਹੁੰਚਦੇ ਰਹੇ ਤੇ ਅਨੁਮਾਨ ਇਹ ਲਗਾਇਆ ਜਾ ਰਿਹਾ ਹੈ ਕਿ ਪ੍ਰਾਪਰਟੀ ਟੈਕਸ ਤੋਂ ਵੀ ਜ਼ਿਆਦਾ, ਯਾਨੀ ਕਿ 36 ਕਰੋੜ ਰੁਪਈਆ ਸਾਲ ਦਾ ਈ ਚਲਾਨਾਂ ਤੋਂ ਹੀ ਸਰਕਾਰ ਜਿਹੜਾ ਕਮਾ ਸਕਦੀ ਹੈ। ਹਾਲਾਂਕਿ ਸੀਐਮ ਭਗਵੰਤ ਮਾਨ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਸੀ ਕਿ ਪੈਸਾ ਇਕੱਠਾ ਕਰਨਾ ਸਰਕਾਰ ਦਾ ਮਕਸਦ ਨਹੀਂ ਹੈ, ਸਰਕਾਰ ਦਾ ਮਕਸਦ ਇਹ ਹੈ ਕਿ ਲੋਕਾਂ ਦੀਆਂ ਜਾਨਾਂ ਬਚਾਈਆਂ ਜਾਣ, ਲੋਕਾਂ ਨੂੰ ਅਨੁਸ਼ਾਸਨ ਦੇ ਵਿੱਚ ਰੱਖਿਆ ਜਾਵੇ, ਦੁਰਘਟਨਾਵਾਂ ਨੂੰ ਘਟਾਇਆ ਜਾਵੇ। ਉਹਦੇ ਲਈ ਇਹ ਈ ਚਲਾਨ ਜਿਹੜੇ ਲੋਕਾਂ ਦੇ ਘਰਾਂ ਤੱਕ ਪਹੁੰਚਾ ਰਹੇ ਆ, ਨਾ ਕਿ ਸਰਕਾਰ ਪੈਸਾ ਇਕੱਠਾ ਕਰਨਾ ਚਾਹੁੰਦੀ ਹੈ। ਪਰ ਜੇ ਸਰਕਾਰ ਦੀ ਮਨਸ਼ਾ ਚੰਗੀ ਲੱਗ ਰਹੀ ਹੈ ਤੇ ਉਸ ਦੇ ਨਾਲ ਸਰਕਾਰ ਦੇ ਖਜ਼ਾਨੇ ਦੇ ਵਿੱਚ ਵੀ ਆਉਣ ਵਾਲੇ ਟਾਈਮ ਦੇ ਵਿੱਚ ਮਾਇਆ ਜਿਹੜੀ ਵੱਡੇ ਪੱਧਰ ਦੇ ਉੱਤੇ ਆ ਸਕਦੀ ਹੈ। ਜੇਕਰ ਲੋਕਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਵੇਅਰਨੈਸ ਨਹੀਂ ਦਿਖਾਈ ਤੇ ਮੋਹਾਲੀ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਜਿਹੜੇ ਚਲਾਨ ਨੇ ਉਹ ਘਰਾਂ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆਣਗੇ। ਦੂਸਰਾ ਕਾਰਨ ਬਹੁਤ ਵੱਡਾ ਇਹ ਹੈ ਕਿ ਸਿਰਫ ਇਹ ਨਹੀਂ ਕਿਹਾ ਜਾ ਸਕਦਾ ਕਿ ਮੋਹਾਲੀ ਦੇ ਵਿੱਚ ਚਲਾਨ ਜਿਹੜੇ ਵੱਡੇ ਪੱਧਰ ਤੇ ਪਹੁੰਚ ਰਹੇ ਨੇ, ਕੱਟੇ ਜਾ ਰਹੇ ਨੇ, ਉਹਦਾ ਕਾਰਨ ਮੋਹਾਲੀ ਦੇ ਲੋਕ ਸਿਰਫ ਨਹੀਂ ਹੈ। ਮੋਹਾਲੀ ਦੇ ਲੋਕਾਂ ਨੂੰ ਜ਼ਿਆਦਾਤਰ ਨੂੰ ਪਤਾ ਲੱਗ ਚੁੱਕਾ ਹੈ ਕਿ ਕੈਮਰਾਜ਼ ਲੱਗੇ ਹੋਏ ਨੇ ਔਰ ਈ ਚਲਾਨ ਘਰ ਪਹੁੰਚ ਰਹੇ ਨੇ। ਇਹ ਸਮਝਣਾ ਬੜਾ ਜ਼ਰੂਰੀ ਹੈ ਕਿ ਜਿਹੜੇ ਲੋਕ ਜੇ ਕੋਈ ਬਹੁਤ ਸਾਰੇ ਐਸੇ ਮੋਹਾਲੀ ਦੇ ਵਿੱਚ ਹਸਪਤਾਲ ਨੇ ਜਿਨ੍ਹਾਂ ਦੇ ਵਿੱਚ ਹਰਿਆਣਾ, ਹਿਮਾਚਲ ਤੋਂ ਵੀ ਲੋਕ ਇਲਾਜ ਕਰਵਾਉਣ ਦੇ ਲਈ ਆਉਂਦੇ ਨੇ। ਸੋ ਬਾਹਰੀ ਲੋਕ ਬਹੁਤ ਵੱਡੇ ਪੱਧਰ ਤੇ ਆਉਂਦੇ ਨੇ, ਸ਼ਾਇਦ ਜਿਨ੍ਹਾਂ ਨੂੰ ਅਜੇ ਤੱਕ ਇਸ ਕਾਨੂੰਨ ਦਾ ਨਾ ਪਤਾ ਹੋਵੇ, ਜਾਂ ਮੋਹਾਲੀ ਵੀ ਪੂਰੇ ਕੈਮਰਿਆਂ ਦੇ ਨਾਲ ਲੈਸ ਹੋ ਚੁੱਕਾ, ਸ਼ਾਇਦ ਉਹਨਾਂ ਲੋਕਾਂ ਨੂੰ ਨਾ ਪਤਾ ਹੋਵੇ, ਜਿਸ ਦੇ ਕਰਕੇ ਇਹ ਜਿਹੜੇ ਚਲਾਨ ਕੱਟਣ ਦੀ ਜਿਹੜੀ ਈ ਚਲਾਨ ਜਿਹੜੇ ਲੋਕਾਂ ਦੇ ਘਰਾਂ ਤੱਕ ਪਹੁੰਚ ਰਹੇ ਨੇ, ਉਹਨਾਂ ਦੀ ਗਿਣਤੀ ਵੱਧ ਹੈ। ਪਰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਇਸ ਚੀਜ਼ ਤੋਂ ਜਾਣੂ ਹੋ ਜਾਣਗੇ ਔਰ ਇਹਨਾਂ ਦੀ ਗਿਣਤੀ ਆਉਣ ਵਾਲੇ ਟਾਈਮ ਦੇ ਵਿੱਚ ਲਗਾਤਾਰ ਘਟੇਗੀ ਔਰ ਸਰਕਾਰ ਇਸ ਕੰਮ ਦੇ ਵਿੱਚ ਸਫਲ ਹੁੰਦੀ ਨਜ਼ਰ ਆ ਰਹੀ ਹੈ। ਸੋ ਇਹ ਸੀ ਅੱਜ ਦੀਆਂ ਉਹ ਤਮਾਮ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ Bill TV UK ਦੇ ਨਾਲ। ਧੰਨਵਾਦ।